ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਆਪ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਹੋਵੋਗੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ ਤੁਹਾਡੇ ਤੇ, ਤਾਂ ਆਪ ਸਭ ਠੀਕ ਠਾਕ ਹੋਵੋਗੇ ਜੀ। ਹਾਂਜੀ ਵਾਹਿਗੁਰੂ ਜੀ, ਇੱਕ ਤਾਂ ਆਪਾਂ ਪਹਿਲਾਂ ਤਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਤੁਹਾਨੂੰ ਪਹਿਲਾਂ ਪਰਸੋਂ ਵੀ ਕਿਹਾ ਸੀ, ਕੱਲ੍ਹ ਵੀ ਕਿਹਾ ਸੀ ਕਿ ਆਪਣੀ ਡੇਲੀ ਵੀਡੀਓ ਆਇਆ ਕਰੂਗੀ, ਠੀਕ ਹੈ। ਤਾਂ ਕਿ ਪਹਿਲਾਂ ਤਬੀਅਤ ਨਹੀਂ ਠੀਕ ਸੀਗੀ, ਚਲੋ ਡੇਲੀ ਵੀਡੀਓ ਨਹੀਂ ਆਉਂਦੀ ਸੀ, ਕਦੇ ਕਦਾਈ ਆਉਂਦੀ ਸੀ, ਅਤੇ ਹੁਣ ਡੇਲੀ ਵੀਡੀਓ ਆਇਆ ਕਰੂਗੀ। ਅੱਛਾ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਤੀਹ ਮਈ ਦਾ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਆ ਰਿਹਾ ਖਾਲਸਾ ਜੀ, ਅਤੇ ਆਪਾਂ ਕੋਟੀ ਕੋਟਾਂ ਪ੍ਰਣਾਮ ਕਰਦੇ ਹਾਂ ਉਹਨਾਂ ਨੂੰ, ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਅੱਛਾ ਜੀ, ਹੁਣ ਮੈਂ ਜਿਹੜੇ ਟੋਪਿਕ 'ਤੇ ਗੱਲ ਕਰਨੀ ਆ, ਉਸ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦੀ ਹਾਂ। ਦੇਖੋ ਜੀ, ਇੱਕ ਮੇਰੀ ਭੈਣ ਦਾ ਮੈਸੇਜ ਆ ਕਿ ਅੰਮ੍ਰਿਤ ਵੇਲੇ ਕਿਵੇਂ ਉੱਠਣਾ ਹੁੰਦਾ ਅਤੇ ਅੰਮ੍ਰਿਤ ਵੇਲਾ ਕਿਵੇਂ ਸੰਭਾਲਣਾ ਹੁੰਦਾ ਅਤੇ ਕਿਵੇਂ ਉੱਠਿਆ ਕਰੀਏ। ਦੇਖੋ ਜੀ, ਜਦੋਂ ਆਪਾਂ ਅੰਮ੍ਰਿਤ ਵੇਲਾ ਸੰਭਾਲਣਾ, ਬਾਣੀ ਪੜ੍ਹਨੀ ਆ, ਆਪਾਂ ਅੰਮ੍ਰਿਤਧਾਰੀ ਆ, ਆਪਾਂ ਅੰਮ੍ਰਿਤ ਵੇਲੇ ਆਪਾਂ ਨੂੰ ਉੱਠਣਾ ਬਣਦਾ ਵੀ ਹੈ ਅਤੇ ਉੱਠਣਾ ਚਾਹੀਦਾ ਵੀ। ਅੰਮ੍ਰਿਤ ਵੇਲੇ ਜਾਗਣਾ ਜੇ ਕੋਈ ਜਾਗੇ ਨਿੱਤ, ਇੱਕ ਵਡੇਂਦੀ ਆਰਜਾ ਦੂਜਾ ਸਾਹਿਬ ਆਵੇ ਚਿੱਤ। ਦੇਖੋ ਜੀ, ਗੁਰੂ ਵਾਲੇ ਬਣੋ, ਗੁਰੂ ਦੇ ਲੜ ਲੱਗੋ, ਬਾਣੀ ਬਾਣੇ ਦੇ ਧਾਰਨੀ ਹੋ, ਅੰਮ੍ਰਿਤ ਵੇਲੇ ਆਪੇ ਹੀ ਉੱਠਿਆ ਜਾਂਦਾ ਹੈ। ਹਾਂ, ਚਲੋ ਮੰਨਦੇ ਹਾਂ ਕਈ ਹੁੰਦੇ ਆ ਭੈਣ ਭਰਾ ਨਹੀਂ ਉੱਠ ਹੁੰਦਾ, ਏਜ ਦੇ ਮੁਤਾਬਕ ਨਹੀਂ ਉੱਠ ਹੁੰਦਾ, ਏਜ ਘੱਟ ਏਜ ਹੁੰਦੀ ਆ ਤਾਂ ਸੌਣ ਦਾ ਜ਼ਿਆਦਾ ਲਾਲਚ ਹੋ ਜਾਂਦਾ ਅੰਮ੍ਰਿਤ ਵੇਲੇ, ਉਦੋਂ ਨੀਂਦ ਬਹੁਤ ਆਉਂਦੀ ਹੈ। ਤਾਂ ਗਰਮੀ ਦਾ ਮੌਸਮ ਹੈ ਅਤੇ ਸਵੇਰੇ ਠੰਡ ਹੁੰਦੀ ਹੈ, ਉਦੋਂ ਜ਼ਿਆਦਾ ਨੀਂਦ ਆਉਂਦੀ, ਇਸ ਕਰਕੇ ਉੱਠਿਆ ਨਹੀਂ ਜਾਂਦਾ। ਖਾਲਸਾ ਜੀ, ਨੀਂਦ ਆਪਾਂ ਨੂੰ ਬਹੁਤ ਪਿਆਰੀ ਹੈ। ਨੀਂਦ ਲ ਨੀਂਦ ਨੂੰ ਆਪਾਂ ਵਿਸਾਰ ਕੇ ਗੁਰੂ ਦੇ ਨਾਮ ਨੂੰ ਜਪੀਏ, ਠੀਕ ਹੈ ਜੀ।
ਦੂਸਰੀ ਗੱਲ ਮੈਂ ਤੁਹਾਨੂੰ ਇਹ ਦੱਸਦੀ ਹਾਂ, ਪੁਆਇੰਟ ਦਿੰਦੀ ਹਾਂ ਕਿ ਅੰਮ੍ਰਿਤ ਵੇਲੇ ਉੱਠਣ ਦੀ ਇੱਕ ਛੋਟੀ ਜਿਹੀ ਸੌਖੀ ਜਿਹੀ ਵਿਧੀ ਆ ਆਪਣੀ। ਜਦੋਂ ਕਿ ਆਪਾਂ ਸ਼ਾਮ ਨੂੰ ਸੋਦਾ ਦਾ ਪਾਠ, ਰਹਿਰਾ, ਕੀਰਤਨ ਸੋਹਲੇ ਦਾ ਪਾਠ ਕਰਦੇ ਹਾਂ, ਜਿਹੜੇ ਮੇਰੇ ਵੀਰ ਭੈਣ ਭਰਾ ਅੰਮ੍ਰਿਤਧਾਰੀ ਨੇ ਉਹ ਤਾਂ ਕਰਦੇ ਹੀ ਨਹੀਂ, ਅਤੇ ਕਈ ਮੇਰੇ ਵੀਰ ਜਿਹੜੇ ਅੰਮ੍ਰਿਤ ਹਜੇ ਨਹੀਂ ਪਾਨ ਕੀਤਾ ਉਹ ਵੀ ਕਰਦੇ ਨੇ। ਦੇਖੋ ਜੀ, ਜਦੋਂ ਆਪਾਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰ ਦਈਏ ਨਾ, ਆਪਣਾ ਗੁਰੂ ਕਦੇ ਐਡਾ ਨਹੀਂ ਆਪਣਾ ਗੁਰੂ ਮਾੜਾ ਕਿ ਆਪਣੇ ਗੁਰੂ ਆਪਣੇ ਸੁਣੂਗਾ ਨਹੀਂ। ਆਪਾਂ ਗੁਰੂ ਦੇ ਬੱਚੇ ਆ, ਬੱਚਿਆਂ ਦੀ ਮਾਂ ਬਾਪ ਸੁਣਦੇ ਹੀ ਹੁੰਦੇ ਨੇ ਹਮੇਸ਼ਾ। ਜਦੋਂ ਮਾਂ ਬਾਪ ਜਦੋਂ ਬੱਚਾ ਮਾਂ ਬਾਪ ਦੇ ਅੱਗੇ ਰੋਂਦਾ ਤਾਂ ਜਾਂ ਉਹਦੀ ਬੁੱਕਲ ਦੇ ਵਿੱਚ ਬੈਠਦਾ ਤਾਂ ਮਾਂ ਬਾਪ ਜ਼ਰੂਰ ਪਿਆਰ ਕਰਦੇ ਨੇ ਉਹਨੂੰ, ਅਤੇ ਮਾਂ ਬਾਪ ਦੁੱਖ ਸੁਣਦੇ ਵੀ ਨੇ ਉਹਨਾਂ ਦੇ। ਅੱਛਾ, ਜਦੋਂ ਆਪਾਂ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਨ ਤੋਂ ਬਾਅਦ ਆਪਾਂ ਇੱਕ ਚੌਪਾਈ ਸਾਹਿਬ ਦੇ ਜਿੰਨੇ ਵੀ ਪਾਠ ਕਰ ਸਕਦੇ ਹਾਂ, ਪਾਠ ਕਦੇ ਗਿਣਤੀਆਂ ਮਿਣਤੀਆਂ ਨਾਲ ਨਹੀਂ ਹੁੰਦੇ ਹੁੰਦੇ ਐਕਚੁਅਲੀ, ਪਰ ਮੈਂ ਕਹਿੰਦੀ ਹਾਂ ਕਿ ਪੰਜ ਪਾਠ ਤਾਂ ਜ਼ਰੂਰ ਕਰਿਆ ਕਰੋ ਨਾ। ਪੰਜ ਪਾਠ ਕਰਨ ਤੋਂ ਬਾਅਦ ਇੱਕ ਅਰਦਾਸ ਬੇਨਤੀ ਕਰਿਆ ਕਰੋ ਗੁਰੂ ਸਾਹਿਬ ਅੱਗੇ, ਇਹ ਮਹਾਰਾਜ ਸੱਚੇ ਪਾਤਸ਼ਾਹ, ਸ਼ਹੀਦ ਸਿੰਘਾਂ ਨੂੰ ਤਾਂ ਆਪਾਂ ਜਦੋਂ ਵੀ ਯਾਦ ਕਰ ਲਾਂਗੇ ਉਦੋਂ ਹੀ ਉਹ ਹਾਜ਼ਰ ਹੋ ਜਾਂਦੇ ਨੇ। ਇੱਕ ਲੰਬੀ ਅਰਦਾਸ ਕਰਿਆ ਕਰੋ ਗਲ 'ਚ ਹਜ਼ੂਰੀਆ ਪਾ ਕੇ ਕਿ ਹੇ ਮਹਾਰਾਜ ਸੱਚੇ ਪਾਤਸ਼ਾਹ, ਅੰਮ੍ਰਿਤ ਵੇਲਾ ਸੰਭਾਲਣ ਦੀ ਦਾਤ ਬਖਸ਼ੋ। ਮਹਾਰਾਜ ਸੱਚੇ ਪਾਤਸ਼ਾਹ, ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਅਲਾਰਮ ਲਾਉਣ ਦੀ ਲੋੜ ਨਹੀਂ ਪੈਂਦੀ ਖਾਲਸਾ ਜੀ, ਗੁਰੂ ਸਾਹਿਬ ਆਪੇ ਹੀ ਆਪਣੇ ਬੱਚਿਆਂ ਨੂੰ ਉਠਾ ਲੈਂਦੇ ਨੇ। ਅਤੇ ਜੇ ਇਹ ਤੁਹਾਨੂੰ ਹਜੇ ਨਹੀਂ ਇਸ ਤਰ੍ਹਾਂ ਲੱਗਦਾ ਕਿ ਤੁਸੀਂ ਅਲਾਰਮ ਜ਼ਰੂਰ ਲਾ ਲਿਆ ਕਰੋ। ਅੰਮ੍ਰਿਤ ਵੇਲੇ ਉੱਠਣ ਦੀ ਇੱਕ ਸੌਖੀ ਜਿਹੀ ਬਸ ਇਹੀ ਵਿਧੀ ਆ ਕਿ ਸ਼ਾਮ ਨੂੰ ਸੌਣ ਵੇਲੇ ਆਪਾਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਆ। ਅਰਦਾਸ ਬੇਨਤੀ ਇਹੀ ਕਰਨੀ ਹੈ, ਹੇ ਸੱਚੇ ਪਾਤਸ਼ਾਹ, ਹੇ ਮੇਰੇ ਕਲੰਗੀ ਵਾਲੇ ਪਾਤਸ਼ਾਹ, ਹੇ ਸ਼ਹੀਦ ਸਿੰਘੋ, ਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਅੰਮ੍ਰਿਤ ਵੇਲਾ ਸੰਭਾਲਣ ਦੀ ਦਾਤ ਬਖਸ਼ੋ। ਮਹਾਰਾਜ ਫਿਰ ਅੰਮ੍ਰਿਤ ਵੇਲਾ ਵੀ ਸੰਭਾਲਣ ਦੀ ਦਾਤ ਬਖਸ਼ ਦਿੰਦੇ ਨੇ। ਮਹਾਰਾਜ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਨੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ, ਅੰਮ੍ਰਿਤ ਵੇਲਾ ਸੰਭਾਲਣ ਦੀ ਦਾਤ ਸਾਡੀ ਝੋਲੀ ਵਿੱਚ ਪਾਈ ਜਾਵੇ, ਅਸੀਂ ਪੰਜਾਂ ਬਾਣੀਆਂ ਦਾ ਨਿਤਨੇਮ ਕਰੀਏ। ਦੇਖੋ, ਜੇ ਤੁਸੀਂ ਆਖੋ ਵੀ ਅਸੀਂ ਤਿੰਨ ਵਜੇ ਉੱਠ ਜਾਈਏ, ਚਲੋ ਤੁਸੀਂ ਨਹੀਂ ਤਾਂ ਪਹਿਲਾਂ ਤੁਸੀਂ ਚਾਰ ਵਜੇ ਉੱਠਣ ਦਾ ਕੋਸ਼ਿਸ਼ ਕਰੋ। ਚਾਰ ਵਜੇ ਉੱਠ ਕੇ ਹੌਲੀ ਹੌਲੀ ਤੁਹਾਡਾ ਤੁਹਾਨੂੰ ਨੀਂਦ ਆਪਣੇ ਆਪ ਤੋਂ ਦੂਰ ਕਰਨੀ ਪੈਂਦੀ। ਚਾਰ ਵਜੇ ਉੱਠ ਕੇ ਹੌਲੀ ਹੌਲੀ ਤੁਸੀਂ ਉਦੋਂ ਪਹਿਲਾਂ ਉੱਠਣ ਲੱਗ ਜਾਓਗੇ। ਫਿਰ ਜੋ ਟਾਈਮ ਹੁੰਦਾ ਢਾਈ ਵਜੇ, ਤਿੰਨ ਵਜੇ ਦਾ, ਜੋ ਅੰਮ੍ਰਿਤ ਵੇਲੇ ਦਾ ਟਾਈਮ ਆ, ਫਿਰ ਤੁਸੀਂ ਚਲੋ ਤੁਸੀਂ ਢਾਈ ਤਿੰਨ ਵਜੇ ਦਾ ਟਾਈਮ ਨਹੀਂ ਲੈ ਸਕਦੇ ਤਾਂ ਚਾਰ ਵਜੇ ਜ਼ਰੂਰ ਉੱਠਿਆ ਕਰੋ। ਚਾਰ ਵਜੇ ਵੀ ਇਸ ਤਰ੍ਹਾਂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਇਆ ਕਰੋ ਰਾਤ ਨੂੰ, ਅਤੇ ਇਹ ਨਹੀਂ ਹੋ ਸਕਦਾ ਵੀ ਤੁਹਾਨੂੰ ਅੰਮ੍ਰਿਤ ਵੇਲੇ ਜਾਗ ਨਾ ਆਵੇ। ਅੰਮ੍ਰਿਤ ਵੇਲਾ ਸੰਭਾਲਣਾ ਹੁਣ ਤੁਹਾਨੂੰ ਪਤਾ ਹੀ ਹੈ ਕਿ ਉਹ ਤਾਂ ਹੁਣ ਪੰਜ ਬਾਣੀਆਂ ਨਾਲ ਨਿਤਨੇਮ ਆਪਾਂ ਕਰਨਾ, ਇਸ਼ਨਾਨ ਕਰਨਾ। ਹੁਣ ਤਾਂ ਗਰਮੀ ਹੈ, ਕੋਈ ਗਰਮ ਪਾਣੀ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ। ਜਦੋਂ ਵੀ ਆਪਾਂ ਉੱਠਦੇ ਹਾਂ, ਪਹਿਲਾਂ ਮੰਜੇ 'ਤੇ ਬੈਠ ਕੇ ਪੰਜ ਤੋਂ ਦਸ ਮਿੰਟ ਚਾਹੇ ਮੂਲ ਮੰਤਰ ਕਰੋ, ਚਾਹੇ ਸਿਮਰਨ ਕਰ ਲਓ, ਜੋ ਜੋ ਵੀ ਤੁਹਾਡੇ ਮਨ 'ਚ ਆਉਂਦਾ ਗੁਰੂ ਦਾ ਸ਼ੁਕਰਾਨਾ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਆਪ ਦੀ ਕਿਰਪਾ ਸਦਕਾ ਅਨੁਸਾਰ ਅੰਮ੍ਰਿਤ ਵੇਲੇ ਉੱਠੇ ਹਾਂ, ਤੰਦਰੁਸਤ ਉੱਠੇ ਹਾਂ, ਮਹਾਰਾਜ ਦਾ ਸ਼ੁਕਰਾਨਾ ਕਰੋ। ਉਸ ਤੋਂ ਬਾਅਦ ਇਸ਼ਨਾਨ ਕਰੋ। ਇਸ਼ਨਾਨ ਕਰਨ ਨਾਲ, ਇਸ਼ਨਾਨ ਦਾ ਭਾਵ ਆਪਣਾ ਇਹ ਹੁੰਦਾ ਕਿ ਇਸ਼ਨਾਨ ਕਰਨ ਨਾਲ ਆਪਣਾ ਜਿਹੜਾ ਆਲਸ ਹੁੰਦਾ ਨਾ, ਉਹ ਸਾਰਾ ਲਹਿ ਜਾਂਦਾ। ਜਦੋਂ ਕਿ ਆਪਾਂ ਨੂੰ ਨੀਂਦ ਆਉਂਦੀ ਹੁੰਦੀ ਸੁਬਾਹ ਚਾਰ ਵਜੇ ਆਪਾਂ ਨੂੰ ਨੀਂਦ ਬਹੁਤ ਆਉਂਦੀ ਹੈ, ਉਹਦਾ ਜਦੋਂ ਆਪਾਂ ਇਸ਼ਨਾਨ ਕਰ ਲੈਂਦੇ ਹਾਂ ਤਾਂ ਆਲਸ ਬਿਲਕੁਲ ਲਹਿ ਜਾਂਦਾ ਹੈ ਇਸ਼ਨਾਨ ਕਰਨ ਤੋਂ ਬਾਅਦ। ਅਤੇ ਖਾਲਸਾ ਜੀ, ਤੁਸੀਂ ਸ਼ਾਮ ਨੂੰ ਅਰਦਾਸ ਬੇਨਤੀ ਕਰਕੇ ਪਿਆ ਕਰੋ ਮਹਾਰਾਜ ਸੱਚੇ ਪਾਤਸ਼ਾਹ ਅੱਗੇ, ਅਤੇ ਬਾਜਾਂ ਵਾਲੇ ਫਿਰ ਤੁਹਾਨੂੰ ਆਪ ਹੀ ਉਠਾਲਣਾ ਕਰਨਗੇ, ਕਿਉਂਕਿ ਮਾਂ ਬਾਪ ਹੀ ਬੱਚਿਆਂ ਨੂੰ ਉਠਾਉਂਦੇ ਹੁੰਦੇ ਨੇ। ਗੁਰੂ ਸਾਹਿਬ ਅੱਗੇ ਜਿਹੜੀ ਤੁਹਾਨੂੰ ਮੈਂ ਬਾਣੀ ਦੱਸੀ ਹੈ, ਤੁਸੀਂ ਜੋ ਮੂਲ ਮੰਤਰ ਦਾ ਜਾਪ ਵੀ ਕਰ ਸਕਦੇ ਹੋ, ਅਤੇ ਜੇ ਤੁਸੀਂ ਚੌਪਾਈ, ਬਸ ਤੁਸੀਂ ਮੈਂ ਇੱਕੋ ਹੀ ਤੁਹਾਨੂੰ ਦੱਸਦੀ ਹਾਂ ਕਿ ਜਦੋਂ ਸੌਣ ਤੋਂ ਪਹਿਲਾਂ ਤੁਸੀਂ ਚੌਪਾਈ ਸਾਹਿਬ ਦੇ ਪਾਠ ਜਿੰਨੇ ਵੀ ਕਰ ਸਕਦੇ ਹੋ ਓਨੇ ਕਰ ਕਰ ਲਓ। ਵੀ ਜੇ ਤੁਸੀਂ ਪੰਜ ਕਰਨੇ ਜਾਂ ਛੇ ਕਰਨੇ, ਉਹ ਤੁਹਾਡੀ ਮਰਜ਼ੀ ਆ, ਹੈ ਨਾ। ਅਤੇ ਬਾਣੀ ਤਾਂ ਕਦੇ ਮਿਣ ਤੋਲ ਕੇ ਤਾਂ ਨਹੀਂ ਕੀਤੀ ਜਾਂਦੀ ਹੁੰਦੀ। ਅਤੇ ਫਿਰ ਜਦੋਂ ਆਪਾਂ ਬਾਣੀ ਪੜ੍ਹਨ ਤੋਂ ਬਾਅਦ ਅਰਦਾਸ ਕਰਦੇ ਹਾਂ, ਇੱਕ ਲੰਬੀ ਅਰਦਾਸ ਕਰੋ ਗੁਰੂ ਸਾਹਿਬ ਅੱਗੇ, ਮਹਾਰਾਜ ਸੱਚੇ ਪਾਤਸ਼ਾਹ ਫਿਰ ਸੁਣਦੇ ਨੇ, ਆਪੇ ਆਪਾਂ ਨੂੰ ਅੰਮ੍ਰਿਤ ਵੇਲੇ ਉਠਾਉਣਾ ਕਰ ਲੈਂਦੇ ਨੇ। ਫਿਰ ਆਪਾਂ ਉਹਨਾਂ ਦੇ ਬੱਚੇ ਹਾਂ, ਤੁਹਾਨੂੰ ਮੈਂ ਅੱਗੇ ਵੀ ਦੱਸ ਕੇ ਹਟੀ ਹਾਂ, ਬੱਚਿਆਂ ਦੀ ਦੇਖ ਰੇਖ ਕਰਨਾ ਮਾਂ ਬਾਪ ਦਾ ਫਰਜ਼ ਫਰਜ਼ ਹੁੰਦਾ। ਆਪਾਂ ਉਹਨਾਂ ਦੇ ਬੱਚੇ ਹਾਂ, ਆਪਣਾ ਆਪਾਂ ਨੂੰ ਉਠਾਲਣਾ ਆਪਣੇ ਬਾਪੂ ਦਾ ਫਰਜ਼ ਬਣਦਾ। ਆਪਾਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਕੇ ਪਾਓ। ਸ਼ਹੀਦ ਸਿੰਘਾਂ ਨੂੰ ਤਾਂ, ਸ਼ਹੀਦ ਸਿੰਘਾਂ ਦਾ ਤਾਂ ਇਹੀ ਆ ਭਾਵ ਵੀ ਜਦੋਂ ਵੀ ਯਾਦ ਕਰਾਂਗੇ ਸ਼ਹੀਦ ਸਿੰਘ ਤਾਂ ਹਾਜ਼ਰ ਨੇ।
ਸ਼ਹੀਦ ਸਿੰਘਾਂ ਅੱਗੇ ਅਰਦਾਸ ਬੇਨਤੀ ਕਰਕੇ ਪੈ ਜਾਓ, ਹੇ ਸ਼ਹੀਦ ਸਿੰਘੋ, ਸਾਨੂੰ ਅੰਮ੍ਰਿਤ ਵੇਲੇ ਉਠਾਲਣਾ ਕਰੋ। ਤਾਂ ਸ਼ਹੀਦ ਸਿੰਘ ਤਾਂ ਖਾਲਸਾ ਜੀ ਪਹਿਲਾਂ ਹੀ ਆਪਣੇ ਘਰੇ ਤਿੰਨ ਵਜੇ ਇੱਕ ਵਾਰ ਗੇੜਾ ਮਾਰਦੇ ਨੇ ਆਪਣੇ ਸਿੰਘ ਦੇ ਘਰ, ਉਹਨੂੰ ਉਠਾਉਣਾ ਕਰਦੇ ਨੇ। ਪਰ ਜੇ ਆਪਾਂ ਫਿਰ ਨਹੀਂ ਉੱਠਦੇ ਤਾਂ ਉਹ ਆਪਣੀ ਗਲਤ ਗੱਲ ਹੈ। ਉਸ ਤੋਂ ਬਾਅਦ ਫਿਰ ਆਪਣੇ ਘਰੇ ਚਾਰ ਵਜੇ ਵੀ ਆਪਾਂ ਨੂੰ ਉਠਾਉਣਾ ਕਰਦੇ ਨੇ ਸ਼ਹੀਦ ਸਿੰਘ। ਸ਼ਹੀਦ ਸਿੰਘ ਆਪਣੇ ਹਰ ਵੇਲੇ ਨਾਲ ਹੁੰਦੇ ਨੇ, ਆਪਾਂ ਮਹਿਸੂਸ ਨਹੀਂ ਕਰਦੇ, ਆਪਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਆਪਾਂ ਕਲਯੁਗੀ ਜੀਵ। ਚਲੋ ਠੀਕ ਹੈ ਜੀ, ਮੇਰੀ ਭੈਣ ਦਾ ਸਵਾਲ ਸੀ ਇਹ ਇੱਕ ਵੀ ਸਾਨੂੰ ਅੰਮ੍ਰਿਤ ਵੇਲਾ ਸੰਭਾਲਣ ਦੀ ਵੀਡੀਓ ਪਾ ਕੇ ਵਿਧੀ ਦੱਸੋ। ਤੁਹਾਨੂੰ ਮੈਂ ਵਿਧੀ ਦੱਸਤੀ। ਅਗਰ ਜੇ ਤੁਹਾਡਾ ਕਮੈਂਟ ਲਾਉਣਾ ਤਾਂ ਮੈਂ ਉੱਪਰ ਲਾ ਸਕਦੀ ਹਾਂ, ਜੇ ਤੁਸੀਂ ਨਹੀਂ ਉਂਝ ਹੀ ਮੇਰੀ ਵੀਡੀਓ ਨੂੰ ਸੁਣ ਲਿਓ ਅਤੇ ਤੁਹਾਨੂੰ ਮੈਂ ਵਿਧੀ ਦੱਸਤੀ ਹੈ, ਤਾਂ ਤੁਸੀਂ ਜ਼ਰੂਰ ਅੰਮ੍ਰਿਤ ਵੇਲਾ ਸੰਭਾਲ ਸਕਦੇ ਇਸ ਤਰ੍ਹਾਂ।
ਸੋਹਣੀ ਬਣੀ ਆ ਨਾ ਮੈਂ ਤਾਂ ਵੀਡੀਓ।
ਠੀਕ ਹੈ ਜੀ। ਅਤੇ ਹੁਣ ਵੀਡੀਓ ਕਾਫੀ ਲੰਬੀ ਹੁੰਦੀ ਆ, ਗੱਲਾਂ ਮੁੱਕਦੀਆਂ ਨਹੀਂ ਹੁੰਦੀਆਂ, ਜੋ ਕਿ ਇਤਿਹਾਸ ਆ ਬਹੁਤ ਵੱਡਾ, ਇਹਨੂੰ ਫਰੋਲੀ ਜਾਈਏ ਤਾਂ ਮੁੱਕਦਾ ਨਹੀਂ ਇਹ, ਕਿਉਂਕਿ ਆਪਾਂ ਮੁੱਕ ਜਾਂਗੇ, ਇਤਿਹਾਸ ਨਹੀਂ ਮੁੱਕਦਾ। ਅਤੇ ਅੱਛਾ, ਹੁਣ ਇੰਨੀ ਕੁ ਮੈਂ ਗੱਲਾਂ ਕਰਦੀ ਹੋਈ ਤੁਹਾਡੇ ਤੋਂ ਆਗਿਆ ਮੰਗਦੀ ਹਾਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਰਪਾ ਕਰਨ ਸਭ 'ਤੇ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਕਿਰਪਾ ਕਰਨ ਸਭ 'ਤੇ। ਕਿ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ ਹਾਂ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਜੋ ਵੀ ਸਵਾਲ ਕਰਨਾ ਮੈਨੂੰ ਕਰ ਸਕਦੇ ਹੋ, ਜੋ ਪੁੱਛਣਾ ਮੈਨੂੰ ਪੁੱਛ ਸਕਦੇ ਹੋ। ਹੁਣ ਆਪਾਂ ਫਤਿਹ ਦੀ ਸਾਂ ਫਤਿਹ ਬੁਲਾਉਂਦੇ ਹਾਂ। ਦੇਸਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਮੇਰੇ ਭੈਣ ਭਰਾ ਮੇਰੀ ਫਤਿਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਆਪ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਅੱਛਾ ਜੀ, ਹੁਣ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਦੇਸਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਮੇਰੇ ਭੈਣ ਭਰਾ ਮੇਰੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਅੱਜ ਗੱਲ ਕਰਦੇ ਹਾਂ ਕਿ ਜੇਠ ਦਾ ਮਹੀਨਾ ਚੱਲ ਰਿਹਾ, ਕਿੰਨੀਆਂ ਲੋਆਂ ਵਗਦੀਆਂ ਨੇ, ਕਿੰਨੀ ਗਰਮੀ ਆ, ਬਹੁਤ ਜ਼ਿਆਦਾ ਗਰਮੀ ਆ। ਆਪਾਂ ਤੋਂ ਝੱਲ ਨਹੀਂ ਹੁੰਦੀ ਗਰਮੀ। ਆਪਾਂ ਇੰਨੇ ਕੁ ਸੋਹਲ ਹੋਏ ਪਏ ਆ ਕਿ ਆਪਣੇ ਕੋਲ ਗਰਮੀ ਝੱਲ ਨਹੀਂ ਹੁੰਦੀ, ਆਪਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਹੁਣ ਮੈਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਥੰਬਨੇਲ ਵੇਖ ਕੇ ਕਿ ਮੈਂ ਗੱਲ ਵੀ ਸੀ ਕਿਸ ਲੈਵਲ 'ਤੇ ਗੱਲ ਕਰਨੀ ਚਾਹੁੰਦੀ ਹਾਂ। ਹਾਂਜੀ ਵਾਹਿਗੁਰੂ ਜੀ, ਤੀਹ ਮਈ ਆਪਣੇ ਪੰਜਵੇਂ ਗੁਰੂ, ਪੰਜਵੇਂ ਮੇਰੇ ਗੁਰੂ ਨਾਨਕ ਬਾਪੂ, ਪੰਜਵੀਂ ਜੋਤ, ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਖਾਲਸਾ ਜੀ, ਜਿਨ੍ਹਾਂ ਨੇ ਆਪਣੇ ਲਈ ਆਦਿ ਗ੍ਰੰਥ ਦੀ ਸਿਰਜਣਾ ਕੀਤੀ, ਆਪਣੇ ਲਈ ਤੱਤੀ ਤਵੀ 'ਤੇ ਬੈਠੇ, ਸੀਸ ਵਿੱਚ ਤੱਤੀ ਰੇਤ ਪਵਾਈ, ਉਬਲਦੀ ਦੇਗ ਵਿੱਚ ਬੈਠੇ। ਠੀਕ ਹੈ ਜੀ, ਜਦੋਂ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਆ ਨਾ ਆਪਾਂ, ਤਾਂ ਇੱਕ ਗੱਚ ਭਰਿਆ ਆਉਂਦਾ, ਮਨ ਭਰਿਆ ਆਉਂਦਾ ਕਿ ਸਾਡੇ ਲਈ ਸਾਡੇ ਬਾਪੂ ਨੇ ਇੰਨੇ ਤਸੀਹੇ ਝੱਲੇ ਅਤੇ ਚੰਦੂ ਪਾਪੀ ਨੇ ਇਹ ਹੁਕਮ ਦੇਤਾ ਸੀ ਕਿ ਥੱਲੇ ਅੱਗ ਜੋ ਹੋਰ ਬਾਲੀ ਜਾਵੇ, ਉੱਤੋਂ ਤੱਤੀ ਰੇਤ ਪਾਈ ਜਾਵੇ। ਜਿਹੜੇ ਭੜਪੂੰਜੇ ਸੀ, ਜੋ ਉਹ ਰੇਤ ਪਾ ਰਹੇ ਸੀ, ਉਹਨਾਂ ਦਾ ਮਨ ਨਹੀਂ ਕਰਦਾ ਸੀ ਰੇਤ ਪਾਉਣ ਨੂੰ, ਪਰ ਕੀ ਕ ਜੋ ਵੀ ਗੁਲਾਮੀ ਹੁੰਦੀ ਹੈ ਉਹ ਗੁਲਾਮੀ ਹੁੰਦੀ ਹੈ। ਉਹ ਜਿਹੜੇ ਭੜਪੂੰਜੇ ਸੀ ਉਹ ਚੰਦੂ ਪਾਪੀ ਦੇ ਗੁਲਾਮ ਸੀ। ਹਾਲਾਂਕਿ ਚੰਦੂ ਗੁਰੂ ਸਾਹਿਬ ਨੂੰ ਗੁਲਾਮ ਬਣਾਉਣਾ ਚਾਹੁੰਦਾ ਸੀ, ਗੁਰੂ ਸਾਹਿਬ ਨੇ ਗੁਲਾਮ ਨਹੀਂ ਸੀ ਹੋਏ। ਅਗਰ ਜੇ ਗੁਰੂ ਸਾਹਿਬ ਆਪਣੇ ਈਨ ਮੰਨ ਜਾਂਦੇ ਤਾਂ ਆਪਾਂ ਕਿੱਥੇ ਰਹਿਣਾ ਸੀ ਇੱਥੇ, ਅਤੇ ਕਿੱਥੇ ਆਪਾਂ ਅੱਜ ਆਜ਼ਾਦੀ ਨਾਲ ਆਪਣੀ ਜ਼ਿੰਦਗੀ ਜੀ ਰਹਿਣਾ ਸੀ। ਠੀਕ ਹੈ ਜੀ, ਆਪਣੀ ਖਾਤਰ ਉਹਨਾਂ ਨੇ ਸ਼ਹਾਦਤ ਦਿੱਤੀ, ਸਾਰਿਆਂ ਤੋਂ ਪਹਿਲੇ ਸ਼ ਸ਼ਹੀਦ ਹੋਏ ਨੇ। ਅਤੇ ਜਿਹੜੀ ਪਹਿਲੀ ਸ਼ਹੀਦੀ ਉਹਨਾਂ ਨੇ ਪਾਈ, ਉਦੋਂ ਉਹਨਾਂ ਨੇ ਹੁਕਮ ਦਿੱਤਾ ਸੀ ਇਹ ਵੀ ਅੱਜ ਤੋਂ ਬਾਅਦ ਸ਼ਹੀਦੀਆਂ ਦਾ ਦੌਰ ਸ਼ੁਰੂ ਹੋ ਜਾਊਗਾ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਮੇਰੇ ਸਾਹਿਬ ਮੀਰੀ ਪੀਰੀ ਦੇ ਮਾਲਕ, ਉਹਨਾਂ ਨੇ ਚਾਰ ਜੰਗਾਂ ਲੜੀਆਂ। ਚਾਰ ਜੰਗਾਂ ਲੜਨ ਤੋਂ ਬਾਅਦ ਚਾਰ ਜੰਗਾਂ ਦੇ ਵਿੱਚ ਬਹੁਤ ਸ਼ਹੀਦ ਹੋਏ ਸਿੰਘ, ਫੌਜਾਂ ਦੇ ਜਰਨੈਲ ਧੰਨ ਧੰਨ ਬਾਬਾ ਚੰਦ ਪੁਰਾਣੇ ਵਾਲੇ ਸੰਤ ਬਾਬਾ ਤੇਗਾ ਸਿੰਘ ਜੀ, ਫੌਜਾਂ ਦੇ ਜਰਨੈਲ, ਉਹਨਾਂ ਦੀ ਸ਼ਹਾਦਤ ਹੋਈ ਪਿੰਡ ਚੰਦ ਪੁਰਾਣਾ ਵਿਖੇ। ਉਹ ਛੇਵੇਂ ਪਾਤਸ਼ਾਹ ਮੇਰੇ ਮੀਰੀ ਪੀਰੀ ਦੇ ਮਾਲਕ ਉਹਨਾਂ ਦੀਆਂ ਫੌਜਾਂ ਦੇ ਜਰਨੈਲ ਸਨ। ਉਹਨਾਂ ਦੇ ਘੋੜੇ ਨੇ ਵੀ ਅਤੇ ਉਹਨੇ ਵੀ ਬਾ ਧੰਨ ਧੰਨ ਬਾਬਾ ਤੇਗਾ ਸਿੰਘ ਜੀ ਵੀ ਸ਼ਹਾਦਤ ਉੱਥੇ ਪਿੰਡ ਚੰਦ ਪੁਰਾਣਾ ਵਿਖੇ ਹੋਈ, ਕਿਉਂਕਿ ਗੁਰੂ ਸਾਹਿਬ ਨੇ ਹੁਕਮ ਬਚਨ ਦਿੱਤਾ ਸੀ ਇਹ ਕਿ ਅੱਜ ਤੋਂ ਬਾਅਦ ਸ਼ਹੀਦੀਆਂ ਦਾ ਦੌਰ ਸ਼ੁਰੂ ਹੋਊਗਾ। ਉਦੋਂ ਬਹੁਤ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਚਾਰ ਜੰਗਾਂ ਦੇ ਵਿੱਚ। ਉਸ ਤੋਂ ਬਾਅਦ ਭਿਆਨਕ ਸ਼ਹਾਦਤ ਹੋਈ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ। ਉਸ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਸ਼ਹੀਦਾਂ ਕਿੰਨੀਆਂ ਸ਼ਹੀਦੀਆਂ ਹੋਈਆਂ। ਮੇਰੇ ਕਲਗੀ ਵਾਲੇ ਪਾਤਸ਼ਾਹ ਨੇ ਪਰਿਵਾਰ ਵਾਰਿਆ ਅਤੇ ਮੇਰੇ ਪੰਜਵੇਂ ਬਾਪੂ, ਪੰਜਵੀਂ ਜੋਤ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਠੰਡੇ ਸੀ ਤਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਠੰਡੇ ਸੀ। ਅੱਗ ਵੀ ਤੱਤੀ ਸੀ, ਰੇਤ ਵੀ ਤੱਤਾ ਸੀ, ਪਾਣੀ ਵੀ ਤੱਤਾ ਸੀ। ਠੀਕ ਹੈ, ਠੰਡੇ ਸੀ ਤਾਂ ਮੇਰੇ ਬਾਪੂ ਸੀ, ਠੰਡੇ ਸੀ। ਉਹਨਾਂ ਦੀ ਜਦੋਂ ਸ਼ਹਾਦਤ ਪੜ੍ਹਦੇ ਆ ਨਾ, ਤੇ ਇਤਿਹਾਸ ਪੜ੍ਹ ਕੇ ਆਪਣੇ ਆਪ ਅੱਖਾਂ 'ਚੋਂ ਪਾਣੀ ਚੱਲ ਪੈਂਦਾ। ਜਦੋਂ ਬੈਰਾਗ ਨਾਲ ਆਪਾਂ ਇਤਿਹਾਸ ਪੜ੍ਹਦੇ ਆ, ਆਪਣੇ ਅੱਖਾਂ 'ਚੋਂ ਅੱਥਰੂ ਆਉਣੇ ਸ਼ੁਰੂ ਹੋ ਜਾਂਦੇ ਨੇ। ਜਿਹੜੀ ਚੰਦੂ ਪਾਪੂ ਪਾਪੀ ਦੀ ਨੂੰਹ ਸੀਗੀ ਨਾ, ਉਹ ਗੁਰੂ ਸਾਹਿਬ ਨੂੰ ਬਹੁਤ ਪਿਆਰ ਕਰਦੀ ਸੀ, ਪਰ ਚੰਦੂ ਨਹੀਂ ਸੀ ਇਸ ਗੱਲ ਨੂੰ ਮੰਨਦਾ। ਚੰਦੂ ਕਹਿੰਦਾ, ਚੰਦੂ ਜੋ ਚਾਹੁੰਦਾ ਸੀ ਉਹ ਗੁਰੂ ਸਾਹਿਬ ਨਹੀਂ ਸੀ ਕਰ ਰਹੇ। ਅੱਛਾ ਜੀ, ਹਾਂਜੀ, ਕਿ ਉਹ ਜਦੋਂ ਕਿ ਇਹ ਹੋ ਹੀ ਗਿਆ, ਜੋ ਵੀ ਹੋ ਹੀ ਗਿਆ, ਮਤਲਬ ਰੇਤ ਪਈ ਗਈ, ਜੋ ਵੀ ਗੁਰੂ ਸਾਹਿਬ ਨੂੰ ਲਾਹੌਰ ਦੇ ਵਿੱਚ ਜੋ ਤਸੀਹੇ ਦਿੱਤੇ ਗਏ, ਮਹਾਰਾਜ ਝੱਲੀ ਗਏ, ਪਰ ਉੱਥੋਂ ਜਪਜੀ ਸਾਹਿਬ ਦੀ ਬਾਜ ਦੀ ਬਾਣੀ ਦੀ ਇੱਕ ਠੰਡਕ ਆਉਣ ਮਹਿਸੂਸ ਹੁੰਦੀ ਸੀ। ਤਵੀ ਇੱਦਾਂ ਨਹੀਂ ਸੀ ਲੱਗਦੀ ਗੁਰੂ ਸਾਹਿਬ ਨੂੰ ਵੀ ਤੱਤੀ ਹੋਊਗੀ, ਗੁਰੂ ਸਾਹਿਬ ਨੂੰ ਠੰਡੀ ਲੱਗਦੀ ਸੀ ਤਵੀ, ਕਿਉਂਕਿ ਮੁਖ 'ਚੋਂ ਬਾਣੀ ਪਵਿੱਤਰ ਨਿਕਲਦੀ ਸੀ।
ਗੁਰੂ ਸਾਹਿਬ ਸ਼ਹਾਦਤ ਹੁੰਦਿਆਂ ਤੱਕ ਵੀ ਬਾਣੀ ਦੇ ਬਾਣੀ ਦਾ ਜਾਪ ਅੰਦਰੋਂ ਆਵਾਜ਼ ਆਉਂਦੀ ਰਹੀ ਜਪਜੀ ਸਾਹਿਬ ਦੀ। ਜਦੋਂ ਗੁਰੂ ਸਾਹਿਬ ਦੀ ਆਖਰੀ ਇੱਛਾ ਪੁੱਛੀ ਗਈ ਕਿ ਗੁਰੂ ਮਹਾਰਾਜ ਤੁਹਾਡੀ ਆਖਰੀ ਇੱਛਾ, ਮਹਾਰਾਜ ਦੀ ਜਦੋਂ ਆਖਰੀ ਇੱਛਾ ਪੁੱਛੀ ਗਈ ਤਾਂ ਫਿਰ ਮਹਾਰਾਜ ਨੇ ਇਹ ਕਿਹਾ ਸੀ ਵੀ ਅਸੀਂ ਰਾਵੀ ਦੇ ਵਿੱਚ ਇਸ਼ਨਾਨ ਕਰਨਾ। ਖਾਲਸਾ ਜੀ, ਜਦੋਂ ਰਾਵੀ ਦੇ ਵਿੱਚ ਇਸ਼ਨਾਨ ਕਰਿਆ ਕਰਨਾ ਸੀ ਤਾਂ ਫਿਰ ਇਹਨਾਂ ਨੇ ਚੰਦੂ ਨੇ ਤਾਂ ਇਹ ਸੋਚਿਆ ਵੀ ਛਾਲੇ ਹੋਏ ਨੇ, ਬਹੁਤ ਵੱਡੇ ਵੱਡੇ ਛਾਲੇ ਹੋਏ ਨੇ ਤੱਤੀ ਤਵੀ 'ਤੇ ਬੈਠ ਕੇ, ਅਤੇ ਜਦੋਂ ਰਾਵੀ ਦੇ ਵਿੱਚ ਇਸ਼ਨਾਨ ਕਰਨਗੇ ਤਾਂ ਉਹ ਫਲੂਏ ਜ਼ਿਆਦਾ ਫੁੱਲਣਗੇ ਅਤੇ ਆਪੇ ਇਹ ਹੀਨ ਮੰਨਣਗੇ। ਅਤੇ ਗੁਰੂ ਸਾਹਿਬ ਨੇ ਫਿਰ ਜਦੋਂ ਰਾਵੀ ਦੇ ਵਿੱਚ ਟੁੰਬੀ ਲਾਈ, ਜਪਜੀ ਸਾਹਿਬ ਬਾਣੀ ਦੀ ਆਵਾਜ਼ ਆਉਂਦੀ ਰਹੀ, ਪਰ ਗੁਰੂ ਸਾਹਿਬ ਜੀ ਅਲੋਪ ਹੋ ਗਏ, ਸ਼ਹਾਦਤ ਦੇਤੀ ਗੁਰੂ ਸਾਹਿਬ ਜੀ ਨੇ ਉੱਥੇ। ਉੱਥੇ ਗੁਰੂ ਸਾਹਿਬ ਜੀ ਨੇ ਸ਼ਹੀਦੀ ਪਾਈ ਹੈ। ਖਾਲਸਾ ਜੀ, ਜਦੋਂ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਤਸੀਹੇ ਆਪਾਂ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਮੇਰੇ ਸਾਰੇ ਵੀ ਕਈ, ਮੈਂ ਇਕੱਲੀ ਨਹੀਂ, ਸਾਰੇ ਮੇਰੇ ਭੈਣ ਭਰਾਵਾਂ ਨੇ ਇਤਿਹਾਸ ਪੜ੍ਹਿਆ ਹੋਣਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ, ਸਭ ਤੋਂ ਅਨੋਖੀ ਸ਼ਹੀਦੀ ਪਾਈ ਹੈ। ਤੱਤੀ ਤਵੀ 'ਤੇ ਬੈਠੇ ਨੇ, ਉਬਲਦੀ ਦੇਗ ਵਿੱਚ ਬੈਠੇ ਨੇ, ਸੀਸ ਵਿੱਚ ਤੱਤੀ ਰੇਤ ਪਾਈ ਹੋਈ ਹੈ। ਅਤੇ ਖਾਲਸਾ ਜੀ, ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਤੀਹ ਮਈ ਨੂੰ ਆ ਰਿਹਾ ਅਤੇ ਆਪਾਂ ਬੜੇ ਉਤਸ਼ਾਹ ਨਾਲ ਮਨਾ ਰਹੇ ਹਾਂ ਖਾਲਸਾ ਜੀ। ਅਤੇ ਦਾਸ ਵੱਲੋਂ ਛਬੀਲ ਲਾਈ ਜਾਊਗੀ, ਪਹਿਲਾਂ ਦੱਸਿਆ ਮੈਂ, ਕਿਉਂਕਿ ਥਾਂ ਥਾਂ ਛਬੀਲਾਂ ਲੱਗਣਗੀਆਂ, ਕਿਉਂਕਿ ਇਸ ਅਤੇ ਇਸ ਪੁਰਬ 'ਤੇ ਇਸ ਨੂੰ ਠੰਡਾ ਕਰਨ ਲਈ ਥਾਂ ਥਾਂ 'ਤੇ ਛਬੀਲਾਂ ਲਾਈਆਂ ਜਾਂਦੀਆਂ। ਪਰ ਠੰਡੇ ਸੀ ਤਾਂ ਮੇਰੇ ਗੁਰੂ ਸਾਹਿਬ ਠੰਡੇ ਸੀ, ਤਪਦੀ ਰੇਤ ਵੀ ਸੀ ਅਤੇ ਤਪਦਾ ਜੇਠ ਦਾ ਮਹੀਨਾ ਵੀ ਤਪਦਾ ਸੀ। ਅਤੇ ਹੁਣ ਆਪਾਂ ਜਿਹੜੇ ਆ ਅਤੇ ਆਪਾਂ ਆਪਾਂ ਏਸੀਆਂ ਦੀ ਹਵਾ 'ਚ, ਕੂਲਿੰਗ 'ਚ ਬੈਠਦੇ ਹਾਂ, ਪੱਖਿਆਂ ਦੀ ਹਵਾ 'ਚ ਬੈਠਦੇ ਹਾਂ, ਤਾਂ ਇਹ ਸਿਰਫ ਉਹਨਾਂ ਦੀ ਬਦੌਲਤ ਕਰਦੇ ਆਪਾਂ ਬੈਠਦੇ ਹਾਂ। ਨਹੀਂ ਤਾਂ ਅੱਜ ਆਪਾਂ ਨਹੀਂ ਸੀ ਹੋਣਾ, ਜੇ ਆਪਾਂ ਹੋਣਾ ਸੀ ਤਾਂ ਆਪਣਾ ਧਰਮ ਪਰਿਵਰਤਨ ਹੋ ਜਾਣਾ ਸੀ।
ਖਾਲਸਾ ਜੀ, ਇਹ ਸੋਚਣ ਵਾਲੀਆਂ ਗੱਲਾਂ ਨੇ। ਇਤਿਹਾਸ ਜ਼ਰੂਰ ਪੜ੍ਹਿਆ ਕਰੋ, ਕਿਉਂਕਿ ਬੱਚਿਆਂ ਨੂੰ ਵੀ ਪੜ੍ਹਾਇਆ ਕਰੋ, ਆਪ ਵੀ ਪੜ੍ਹਿਆ ਕਰੋ, ਆਪਣੀਆਂ ਵੀਡੀਓ ਵੇਖਿਆ ਕਰੋ। ਵੀਡੀਓ ਦੇ ਵਿੱਚ ਸਿੱਖਣ ਨੂੰ ਬਹੁਤ ਕੁਛ ਮਿਲਦਾ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਅੱਗੇ ਭੈਣ ਭਰਾਵਾਂ ਨੂੰ ਕਿਸੇ ਨੂੰ ਵੀਡੀਓ ਬਾਰੇ ਪਤਾ ਲੱਗੇ। ਕੋਈ ਵੀ ਭੈਣ ਭਰਾ ਸਾਰੇ ਵੀਡੀਓ ਨੂੰ ਜ਼ਰੂਰ ਵੇਖਿਆ ਕਰੋ। ਵੀਡੀਓ ਦਾ ਪਤਾ ਲੱਗਦਾ ਕਿ ਸਾਡੇ ਇਤਿਹਾਸ ਦੇ ਵਿੱਚ ਕੀ ਕੀ ਹੋਇਆ, ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਲਈ ਕੀ ਕੀ ਕੀਤਾ, ਜੋ ਵੀ ਕੀਤਾ ਸਾਡੀ ਖਾਤਰ ਕੀਤਾ, ਕਿਉਂਕਿ ਕਿਸੇ ਦਾ ਜ਼ਮੀਨ ਦਾ ਰੌਲਾ ਨਹੀਂ ਸੀ, ਕਿਸੇ ਦਾ ਵੱਟ ਦਾ ਰੌਲਾ ਨਹੀਂ ਸੀ। ਰੌਲਾ ਸੀ ਤਾਂ ਇੱਕ ਧਰਮ ਦਾ ਰੌਲਾ ਸੀ। ਤੁਹਾਨੂੰ ਆਪ ਨੂੰ ਭਲੀ ਭਾਂਤ ਪਤਾ ਹੈ। ਗੁਰੂ ਸਾਹਿਬ ਨੇ, ਜੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ ਚਾਂਦਨੀ ਚੌਕ ਦੇ ਵਿੱਚ, ਉਹ ਵੀ ਤੁਹਾਨੂੰ ਭਲੀ ਭਾਂਤ ਪਤਾ ਹੈ ਕਿ ਇੱਕ ਧਰਮ ਦੀ ਰੱਖਿਆ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ। ਜੇ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਦਾ ਸਰਬੰਸ ਵਾਰਿਆ ਤਾਂ ਧਰਮ ਦੀ ਖਾਤਰ ਵਾਰਿਆ। ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ, ਧਰਮ ਦੀ ਖਾਤਰ ਦਿੱਤੀ। ਤੇ ਫਿਰ ਆਪਾਂ ਕਿਉਂ ਨਹੀਂ ਬਾਣੇ ਬਾਣੀ ਦੇ ਧਾਰਨੀ ਹੁੰਦੇ ਖਾਲਸਾ ਜੀ? ਕਿਉਂ ਆਪਾਂ ਗੁਰੂ ਤੋਂ ਬੇਮੁਖ ਹਾਂ? ਕਿਉਂ ਨਹੀਂ ਆਪਾਂ ਆਪਣੇ ਗੁਰੂ ਦੇ ਬਣਦੇ? ਆਪਾਂ ਗੁਰੂ ਤੋਂ ਕਿਉਂ ਬੇਮੁਖ ਹਾਂ? ਖਾਲਸਾ ਜੀ, ਮੇਰੀ ਦੋਵੇਂ ਹੱਥ ਬੰਨ੍ਹ ਕੇ ਸਾਰਿਆਂ ਅੱਗੇ ਅਪੀਲ ਆ ਕਿ ਸਾਰੇ ਗੁਰੂ ਵਾਲੇ ਬਣੋ, ਬਾਣੀ ਬਾਣੇ ਦੇ ਧਾਰਨੀ ਹੋ। ਇਹ ਇਤਿਹਾਸ ਨੂੰ ਫਰੋਲ ਕੇ ਵੇਖੋ ਕਿ ਸਾਡੇ ਇਤਿਹਾਸ ਦੇ ਵਿੱਚ ਕੀ ਕੁਛ ਆ। ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਸਿੰਘ ਵੱਡੇ ਵੱਡੇ ਯੋਧਿਆਂ ਨੇ, ਬਾਬਾ ਦੀਪ ਸਿੰਘ ਵਰਗਿਆਂ ਨੇ ਅਨੋਖੀਆਂ ਸ਼ਹੀਦੀਆਂ ਪਾਈਆਂ, ਭਾਈ ਤਾਰੂ ਸਿੰਘ ਵਰਗਿਆਂ ਨੇ ਖੋਪਰ ਲਹਾਏ ਨੇ, ਭਾਈ ਮਨੀ ਸਿੰਘ ਵਰਗਿਆਂ ਨੇ ਬੰਦ ਬੰਦ ਕਟਵਾਇਆ, ਬਾਬਾ ਬੰਦਾ ਸਿੰਘ ਬਹਾਦਰ ਨੇ ਬੱਚੇ ਦਾ ਕਾਲਜਾ ਮੂੰਹ ਵਿੱਚ ਪਵਾਇਆ। ਮੈਂ ਕਿਹੜੇ ਕਿਹੜੇ ਸ਼ਹੀਦਾਂ ਦਾ ਨਾਮ ਲਵਾਂ ਤੇ ਪਰ ਮੈਂ ਹੁਣ ਇੱਥੇ ਇੰਨੀਆਂ ਗੱਲਾਂ ਕਰਦੀ ਫਤਿਹ ਬੁਲਾਉਂਦੀ ਹਾਂ ਅਤੇ ਵੀਡੀਓ the and ਕਰਦੀ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਨੂੰ ਵੀਡੀਓ ਦੇ ਵਿੱਚ ਸਿੱਖਣ ਨੂੰ ਬਹੁਤ ਕੁਛ ਮਿਲਦਾ ਹੁੰਦਾ ਹੈ। ਮੈਂ ਸਾਰਿਆਂ ਨੂੰ ਇਹੀ ਇਤਿਹਾਸ ਦੀ ਅਪੀਲ ਕਰਦੀ ਹਾਂ ਕਿ ਬਾਣੀ ਬਾਣੇ ਦੇ ਧਾਰਨੀ ਜ਼ਰੂਰ ਹੋਇਆ ਕਰੋ। ਜੇ ਪਹਿਲਾਂ ਇਤਿਹਾਸ ਪੜ੍ਹੋ, ਇਤਿਹਾਸ ਨੂੰ ਫਰੋਲੋ, ਇਤਿਹਾਸ ਦੇ ਪੰਨੇ ਪੜ੍ਹੋ। ਇਤਿਹਾਸ ਨੂੰ ਫਰੋਲਣ ਤੋਂ ਬਾਅਦ ਆਪਾਂ ਗੁਰੂ ਵਾਲੇ ਬਣੀਏ ਅਤੇ ਆਪਣੇ ਮਾਂ ਬਾਪ ਦੀ ਗੋਦ ਦੇ ਵਿੱਚ ਬੈਠੀਏ। ਚਲੋ, ਇੰਨੀਆਂ ਗੱਲਾਂ ਕਰਦੀ ਮੈਂ ਤੁਹਾਡੇ ਤੋਂ ਖਿਮਾ ਮੰਗਦੀ ਹਾਂ ਅਤੇ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।